ਇਨਸਾਫ ਮੋਰਚਾ ਚੰਡੀਗੜ੍ਹ, ਜੋ ਆਪ ਸਾਰਿਆਂ ਨੂੰ ਪਤਾ ਵੀ 7 ਜਨਵਰੀ 2023 ਦਾ ਲੱਗਿਆ ਹੋਇਆ, 1.5 ਸਾਲ ਤੋਂ ਉੱਪਰ ਸਮਾਂ ਹੋ ਗਿਆ। ਤੇ ਵੱਖ-ਵੱਖ ਜਦੋਂ ਸਮਾਂ ਆਉਂਦਾ, ਘਟਨਾਵਾਂ ਤੇ ਚਰਚਾਵਾਂ ਹੁੰਦੀਆਂ ਰਹਿੰਦੀਆਂ ਨੇ। ਇੱਕ ਸਾਡੇ ਕੋਲ ਵੀਡੀਓ ਆਈ ਆ, ਇੱਕ ਰਾਮਪਾਲ ਦਾ ਚੇਲਾ ਜਿਹਦਾ ਨਾਮ ਪਵਨ ਦਾਸ ਆ, ਜਿਹੜਾ ਬਕਵਾਸ ਮਾਰਿਆ ਸਿੱਖਾਂ ਬਾਰੇ ਵੀ ਜਿਹੜੇ ਸਿੱਖ ਨੇ ਉਹਨਾਂ ਨੂੰ ਕਿਰਪਾਨਾਂ ਲਾਹ ਦੇਣੀਆਂ ਚਾਹੀਦੀਆਂ ਨੇ, ਪੱਗਾਂ ਉਤਾਰ ਦੇਣੀਆਂ ਚਾਹੀਦੀਆਂ ਨੇ, ਰਾਮਪਾਲ ਦੇ ਚੇਲੇ ਬਣ ਜਾਣ। ਇਹੋ ਜਿਹੀ ਬਕਵਾਸ ਉਹ ਜਿਹੜਾ ਪਵਨ ਦਾਸ ਕਰ ਰਿਹਾ ਸੀ, ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਹੁਣੇ ਨੱਥ ਪਾਓ ਤੇ ਇਹਨੂੰ ਫੜ ਕੇ ਅੰਦਰ ਕੀਤਾ ਜਾਵੇ। ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਨੇ? ਫਿਰ ਕਹਿੰਦੇ ਨੇ ਸਿੰਘਾਂ ਨੇ ਸੋਧਾ ਲਾਤਾ, ਫਿਰ ਸਿੰਘਾਂ ਨੂੰ ਬਦਨਾਮ ਕਰਦੇ ਨੇ, ਫਿਰ ਸੋਧੇ ਲੱਗਣਗੇ ਇਹੋ ਜਿਹਿਆਂ ਦੇ। ਨਾਲੇ ਜਿਹੜਾ ਰਾਮਪਾਲ ਆ ਹਰਿਆਣੇ ਦੇ ਵਿੱਚ ਰਹਿੰਦਾ, ਇਹਨੂੰ ਡੇਰੇ ਦੇ ਵਿੱਚੋਂ ਕੱਢਿਆ, ਉਸੋਂ ਟਵੀਟ ਵੀ ਹੋਈ, ਇਹਨੂੰ ਡੇਰੇ ਚੋਂ ਕੱਢਿਆ, ਫਿਰ ਵੀ ਇਹ ਹਟਦਾ ਨਹੀਂ ਹੈਗਾ। ਪਤਾ ਨਹੀਂ ਇੱਕ ਰਾਜਸਥਾਨ ਦਾ ਕਿੱਥੇ ਦਾ ਪਵਨ ਦਾਸ। ਦੇਖੋ, ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਉਣਾ ਵੀ ਤੁਸੀਂ ਕਿਰਪਾਨਾਂ ਲਾਹ ਦਿਓ, ਤੁਸੀਂ ਪੱਗਾਂ ਲਾਹ ਦਿਓ, ਤੁਸੀਂ ਰਾਮਪਾਲ ਦੇ ਚੇਲੇ ਬਣ ਜੇ। ਕਿਉਂ ਬਣੀਏ? ਕਿਉਂ? ਗੁਰੂ ਸਾਹਿਬ ਨੇ ਸਾਨੂੰ ਸਭ ਕੁਝ ਬਖਸ਼ਿਸ਼ ਕੀਤਾ ਹੋਇਆ। ਇਹ ਤਾਂ ਸਾਰੇ ਪਖੰਡੀ ਲੋਕ ਨੇ, ਇਹ ਤਾਂ ਕੱਲ੍ਹ ਹੋਂਦ ਦੇ ਵਿੱਚ ਆਏ ਨੇ। ਇਹਨਾਂ ਦਾ ਹੈ ਕੀ ਦੀਨ ਧਰਮ, ਇਹਨਾਂ ਦਾ ਕੀ ਆ? ਹਿੰਦੂ ਇਹ ਨਹੀਂ, ਸਿੱਖ ਇਹ ਨਹੀਂ, ਮੁਸਲਮਾਨ ਇਹ ਨਹੀਂ, ਜੈਨੀ ਇਹ ਨਹੀਂ, ਬੋਧੀ ਇਹ ਨਹੀਂ, ਈਸਾਈ ਇਹ ਨਹੀਂ, ਇਹ ਕਿਸੇ ਧਰਮ ਦੇ ਵਿੱਚ ਕਿੱਥੋਂ ਆਉਂਦੇ ਨੇ? ਇਹ ਤਾਂ ਸਾਰੇ ਪਖੰਡੀ ਲੋਕ ਨੇ, ਜਿੰਨਾ ਵੀ ਇਹਨਾਂ ਨੇ ਪਖੰਡ ਦੇ ਡੇਰੇ ਚਲਾਏ ਹੋਏ ਨੇ। ਤੇ ਅਸੀਂ ਕਹਿੰਦੇ ਬਾਹਰ ਨਾ ਤੁਸੀਂ ਸਿੱਖ ਕੌਮ ਨੂੰ ਜਲੀਲ ਕਰਿਆ ਕਰੋ, ਨਾ ਤੁਸੀਂ ਕਹਿੰਦੇ, ਫਿਰ ਕਹਿੰਦੇ ਨਿਹੰਗ ਸਿੰਘ ਜਾਂ ਸਿੱਖ ਇਹ ਦਿਨ ਦਿਹਾੜੇ ਬੰਦਿਆਂ ਨੂੰ ਵੱਢਦੇ ਨੇ, ਫਿਰ ਤੁਸੀਂ ਆਪਦੀ ਮੌਤ ਆਪ ਸਹੇੜਦੇ ਹੋ। ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ, ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਜਿਹੜੇ ਪਵਨ ਦਾਸ ਵਰਗੇ ਮਲੰਗ ਨੇ, ਫਿਰਕਾ ਪ੍ਰਸਤ ਜਿਹੜਾ ਇਹ ਭੜਕਾਊ ਵਚਨ ਆਪਣੇ ਗੱਲਾਂ ਕਰਦੇ ਨੇ, ਮਾਹੌਲ ਖਰਾਬ ਕਰਦੇ, ਇਹਨਾਂ ਨੂੰ ਫੜ ਕੇ ਤੁਰੰਤ ਅੰਦਰ ਕੀਤਾ ਜਾਵੇ। ਤੇ ਇਸ ਬਾਰੇ ਹਰਿਆਣੇ ਦੇ ਵਿੱਚ ਉਹ ਰਾਮਪਾਲ ਦਾ ਡੇਰਾ, ਉੱਥੇ ਭਾਈ ਮਨੋਜ ਦੂਹਨ ਜੀ ਜਿਹੜੇ ਬੈਠੇ ਨੇ, ਉਹ ਕਾਰਵਾਈ ਕਰਾ ਰਹੇ ਨੇ, ਪਰਚਾ ਵੀ ਦਰਜ ਕਰਾਉਣਗੇ। ਮੈਨੂੰ ਲੱਗਦਾ ਕਰਾ ਵੀ ਦਿੱਤਾ ਹੋਣਾ, ਮੇਰੀ ਗੱਲਬਾਤ ਨਹੀਂ ਹੋਈ ਉਹਨਾਂ ਨਾਲ। ਤੇ ਉਹ ਸਾਰੀ ਇਸ ਦੀ ਕਾਰਵਾਈ ਕਰ ਰਹੇ ਨੇ। ਅਸੀਂ ਮਨੋਜ ਦੂਹਨ ਜੀ ਦੇ ਨਾਲ ਡਟ ਕੇ ਤਰਨਾ ਦਲ ਅਰਬਾਂ ਖਰਬਾਂ ਖੜੇ ਹਾਂ ਅਸੀਂ। ਅਸੀਂ ਉਹਨਾਂ ਨੂੰ ਡਟ ਕੇ ਸਾਥ ਦੇਵਾਂਗੇ। ਜਿਹੜੇ ਇਹੋ ਜਿਹੇ ਸਿੱਖਾਂ ਦੀਆਂ ਭਾਵਨਾ ਭੜਕਾਉਣ ਵਾਲੇ ਲੋਕ ਨੇ, ਜਿਹੜੇ ਮਾੜਾ ਬੋਲਦੇ ਨੇ, ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਜੇ ਪੁਲਿਸ ਪ੍ਰਸ਼ਾਸਨ ਨਹੀਂ ਕਰੂਗਾ, ਫਿਰ ਖਾਲਸਾ ਪੰਥ ਆਪਦੇ ਤੌਰ ਤੇ ਉਹ ਸਜ਼ਾ ਦਿੰਦਾ ਹੈ, ਫਿਰ ਤੁਸੀਂ ਰੌਲਾ ਪਾਉਣੇ ਫਿਰਦੇ ਹੋ। ਤੁਸੀਂ ਪਹਿਲਾਂ ਹੀ ਕਿਉਂ ਨਹੀਂ ਇਹੋ ਜਿਹੇ ਲੋਕਾਂ ਨੂੰ ਸਾਂਭਦੇ, ਕਿਉਂ ਨਹੀਂ ਇਹਨਾਂ ਦੇ ਪਰਚੇ ਦਰਜ ਕਰਦੇ? ਇਸ ਕਰਕੇ ਉਹਦੇ ਸਖਤ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੇ ਭਾਈ ਮਨੋਜ ਸਿੰਘ ਦੁਹਨ ਨੂੰ ਕਹਿੰਦੇ ਆ, ਤੂੰ ਚੜ੍ਹਦੀ ਕਲਾ ਦੇ ਨਾਲ ਡਟਿਆ ਰਹਿ, ਅਸੀਂ ਤੇਰੇ ਨਾਲ ਖੜੇ ਆ। ਜੋ ਵੀ ਕਾਰਵਾਈ ਹੋਊ, ਅਸੀਂ ਪੂਰਾ ਡਟ ਕੇ ਭਾਈ ਮਨੋਜ ਦਾ ਦੁਹਨ ਦਾ ਸਾਥ ਦਿਆਂਗੇ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਹਰਿਆਣਾ ਸਰਕਾਰ ਨੂੰ ਵੀ, ਪੰਜਾਬ ਨੂੰ ਵੀ, ਕਿ ਉਸ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਜਿਹਦੇ ਨਾਲ ਫਿਰ ਰੌਲਾ ਪਵੇ, ਸਿੱਖਾਂ ਨੂੰ ਤੁਸੀਂ ਟਾਰਗੇਟ ਬਣਾਓ। ਇਸ ਕਰਕੇ ਅਸੀਂ ਸਰਬੱਤ ਦਾ ਭਲਾ ਚਾਹੁੰਦੇ ਆ, ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ। ਬਾਰ-ਬਾਰ ਸਾਨੂੰ ਟਾਰਗੇਟ ਨਾ ਕੀਤਾ ਜਾਵੇ ਸਿੱਖਾਂ ਨੂੰ, ਨਾ ਸਿੱਖ ਕੌਮ ਦੀ ਜਿਹੜੀ ਹੈਗੀ ਆ ਉਹ ਤੁਸੀਂ ਨਾ ਟਾਰਗੇਟ ਕਰੋ। ਤੇ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ ਤੇ ਸਰਬੱਤ ਦਾ ਭਲਾ ਮੰਗਦੇ ਹੀ ਰਹਾਂਗੇ। ਪਰ ਜਦੋਂ ਕੋਈ ਸਾਡੇ ਤੇ ਕਿਹੋ ਜਿਹੀ ਭਾਵਨਾ ਨਾਲ ਆਉਂਦਾ, ਫਿਰ ਉਹਦਾ ਜਵਾਬ ਸਾਨੂੰ ਦੇਣਾ ਆਉਂਦਾ ਗਾ, ਅਸੀਂ ਦਿੰਦੇ ਆ। ਤੇ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਆ, ਅਸੀਂ ਪਹਿਲ ਕਦੇ ਕੀਤੀ ਨਹੀਂ। ਜਿਹੜਾ ਸਾਡੇ ਤੇ ਚੜ੍ਹ ਕੇ ਆਇਆ, ਚੜ੍ਹ ਕੇ ਆਏ ਨੂੰ ਤੇਗ ਪੱਕੀ ਤੇ ਨਿਮਕੇ ਆਏ ਨੂੰ ਦੇਗ ਪੱਕੀ, ਇਹ ਖਾਲਸਾ ਪੰਥ ਦਾ ਅਸੂਲ ਆ। ਤੇ ਅਸੀਂ ਇਸ ਦੇ ਮਰਜ਼ਾਦਾ ਦੇ ਵਿੱਚ ਆ, ਭੁੱਲਾਂ।